ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਈ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੈ ਮਾਈ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਈ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੈ ਮਾਈ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਈ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਈ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਈ। ਆਪ ਤਿਆਗ ਬੇਨਤੀ ਕਰੈ, ਲੇਹੁ ਪ੍ਰਭੂ ਲੜ ਲਾਈ। ਜੋ ਹਰ ਕੰਤ ਮਿਲਾਈਆ, ਸੇ ਵਿਛੁੜ ਕਤੈ ਨਾ ਜਾਈ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਈ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਈ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੈ ਮਾਈ। ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਬਚਨ ਰਾਗ ਮਾਝ ਦੇ ਅੰਦਰ ਬਾਣੀ 12 ਮਾਹ ਦੇ ਵਿੱਚੋਂ ਜੋ ਸਤਿਗੁਰਾਂ ਨੇ ਬਖਸ਼ਿਸ਼ ਕਰਕੇ ਅੱਜ ਜਿਸ ਮਹੀਨੇ ਦੀ ਆਰੰਭਤਾ ਹੋਈ ਹੈ, ਅੱਸੂ ਮਹੀਨੇ ਦੀ, ਉਸ ਦੇ ਪਰਥਾਈ ਜੋ ਪਾਵਨ ਉਪਦੇਸ਼, ਪਾਵਨ ਸੰਦੇਸ਼ਾ ਸਾਡੀ ਸਭਨਾਂ ਦੀ ਝੋਲੀ ਦੇ ਵਿੱਚ ਪਾਉਣਾ ਕੀਤਾ ਹੈ। ਮਹਾਰਾਜ ਦੀਆਂ ਵਡਿਆਈਆਂ ਬੇਅੰਤ ਨੇ, ਸਤਿਗੁਰੂ ਆਪ ਬੇਅੰਤ ਹੈ, ਉਹਦੇ ਕੌਤਕ ਵੀ ਬੇਅੰਤ ਨੇ। ਸਤਿਗੁਰੂ ਉਹ ਰਹਿਮਤਾਂ ਵਰਤਾਉਂਦਾ ਵੀ ਜਿਸ ਰਹਿਮਤਾਂ ਦੇ ਵਿੱਚ ਅਸੀਂ ਉਸ ਅਕਾਲ ਪੁਰਖ ਦੇ ਨਾਲ ਕਿਵੇਂ ਜੁੜ ਸਕਦੇ ਹਾਂ। ਤੇ ਸਤਿਗੁਰ ਦੀ ਕਿਰਪਾ ਦੇ ਸਦਕਾ ਜਿਹੜਾ ਮਨੁੱਖਾ ਜਨਮ ਮਿਲਿਆ ਤੇ ਇਸ ਮਨੁੱਖਾ ਜਨਮ ਨੂੰ ਕਿਵੇਂ ਅਸੀਂ ਸਫਲਾ ਕਰ ਸਕਦੇ ਹਾਂ। ਸਮੇਂ ਦੀਆਂ ਵੱਖੋ ਵੱਖਰੀਆਂ ਵੰਡਾਂ ਨੇ, ਵੱਖੋ ਵੱਖਰੇ ਪੈਮਾਨਿਆਂ ਦੇ ਨਾਲ ਸਮੇਂ ਨੂੰ ਮਾਪਿਆ ਗਿਆ। ਜਦੋਂ ਮਹੀਨਿਆਂ ਦੀ ਵਾਰੀ ਆਉਂਦੀ ਹੈ ਤੇ ਇੱਕ ਸਾਲ ਦੇ ਵਿੱਚ 12 ਮਹੀਨਿਆਂ ਦੀ ਬਾਤ ਕੀਤੀ ਹੈ। ਤੇ ਮਹਾਰਾਜ ਦੀ ਬਖਸ਼ਿਸ਼ ਵੇਖੋ ਵੀ 12 ਦੇ 12 ਮਹੀਨਿਆਂ ਦੇ ਵਿੱਚ ਸਾਨੂੰ ਸਟੈਪ ਬਾਈ ਸਟੈਪ ਇਹ ਦੱਸਿਆ ਵੀ ਅਸੀਂ ਮਾਲਕ ਤੱਕ ਪਹੁੰਚ ਕਿਵੇਂ ਕਰ ਸਕਦੇ ਹਾਂ। ਉਸ ਮੰਜ਼ਿਲ ਤੇ ਤੁਰਨਾ ਤੇ ਉਸ ਮੰਜ਼ਿਲ ਦੇ ਵਿੱਚ ਤੁਰਦਿਆਂ ਰਸਤੇ ਦੇ ਵਿੱਚ ਤੁਹਾਨੂੰ ਔਖਾਈਆਂ ਵੀ ਆਉਣਗੀਆਂ, ਦੁੱਖ ਵੀ ਆਉਣਗੇ, ਮੁਸੀਬਤਾਂ ਵੀ ਆਉਣਗੀਆਂ, ਪਰ ਉਹ ਮੁਸੀਬਤਾਂ ਦਾ ਨਾਲ ਸਾਹਮਣਾ ਕਰਦਿਆਂ, ਟਾਕਰਾ ਕਰਦਿਆਂ ਰੱਬ ਤੱਕ ਪ੍ਰਵਾਨ ਕਿਵੇਂ ਹੋਣਾ ਹੈ। ਆਹ ਪਿਛਲਾ ਜਿਹੜਾ ਮਹੀਨਾ ਲੰਘ ਕੇ ਹਟਿਆ, ਇਸ ਮਹੀਨੇ ਦੇ ਵਿੱਚ ਆਪ ਜੀ ਨੂੰ ਪਤਾ ਹੋਵੇਗਾ ਵੀ ਦੁਚਿੱਤੇ ਪਣ ਦਾ ਜਿਹੜਾ ਮੌਸਮ ਰਿਹਾ, ਇੱਕ ਪਾਸੇ ਬਾਰਿਸ਼ ਹੁੰਦੀ ਰਹੀ, ਦੂਸਰੇ ਪਾਸੇ ਗਰਮੀ ਵੀ ਰਹੀ। ਇੱਕ ਪਾਸੇ ਸਰਦੀ ਮਹਿਸੂਸ ਹੋ ਰਹੀ ਹੈ ਤੇ ਦੂਸਰੇ ਪਾਸੇ ਜਿਹੜੀ ਗਰਮੀ ਹੈ, ਗਰਮੀ ਮਹਿਸੂਸ ਹੋ ਰਹੀ ਹੈ।
ਇਹਦੇ ਤੋਂ ਬਾਅਦ ਜਿਹੜਾ ਅੱਜ ਮਹੀਨੇ ਦੀ ਆਰੰਭਤਾ ਹੋਈ ਹੈ ਨਾ, ਅੱਸੂ ਮਹੀਨੇ ਦੀ, ਇਹ ਮਹੀਨੇ ਤੋਂ ਹੁਣ ਅਗਲੇਰੀ ਸ਼ੁਰੂਆਤ ਹੋ ਜਾਣੀ ਹੈ ਸਿਆਲ ਦੀ, ਸਰਦ ਰੁੱਤ ਦੀ ਜਿਹੜੀ ਸ਼ੁਰੂਆਤ ਹੈ। ਇਹ ਮਹੀਨਾ ਉਹ ਮਹੀਨਾ ਹੁੰਦਾ ਵੀ ਜਿਹਦੇ ਵਿੱਚ ਜਿਹੜੀ ਰੁੱਤ ਹੈ, ਰੁੱਤ ਸੁਹਾਵਣੀ ਜਿਹੀ ਹੋ ਜਾਂਦੀ ਹੈ, ਮੌਸਮ ਸੁਹਾਵਣਾ ਜਿਹਾ ਹੋ ਜਾਂਦਾ, ਨਾ ਗਰਮੀ ਹੁੰਦੀ ਹੈ, ਨਾ ਸਰਦੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਵੀ ਜਦੋਂ ਕੋਈ ਇਹੋ ਜਿਹਾ ਮੌਸਮ ਬਣਦਾ ਹੈ ਨਾ, ਉਸ ਮੌਸਮ ਦੇ ਵਿੱਚ ਫਿਰ ਇੱਕ ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ, ਉਮਾਹ ਪੈਦਾ ਹੁੰਦਾ ਹੈ ਜੀਵ ਇਸਤਰੀ ਦੇ ਵਿੱਚ ਕਿ ਮੈਂ ਆਪਣੇ ਪਰਮਾਤਮਾ ਨੂੰ, ਆਪਣੇ ਪਤੀ ਨੂੰ, ਆਪਣੇ ਖਸਮ ਨੂੰ ਮਿਲਾਂ। ਹੁਣ ਇਹ ਵੇਖਿਆ ਜੇ ਵੀ ਸਤਿਗੁਰਾਂ ਨੇ ਬਚਨ ਬੜੇ ਪਿਆਰੇ ਵਰਤੇ ਨੇ, ਅਸੁਨ। ਇਹਨੂੰ ਥੋੜ੍ਹਾ ਜਿਹਾ ਸੰਧੀ ਛੇਦ ਕਰਕੇ ਵੇਖੀਏ ਨਾ, ਤੇ ਕਿਸੇ ਨੂੰ ਆਪਾਂ ਆਵਾਜ਼ ਦਿੰਦੇ ਹੁੰਦੇ ਸਾਂ ਤੇ ਇੱਕ ਬਾਤ ਆਖਦੇ ਸਾਂ, ਆ ਮੇਰੀ ਗੱਲ ਨੂੰ ਸੁਣ, ਆ ਸੁਣ ਉਰਾਂ। ਮਹਾਰਾਜ ਨੇ ਆਵਾਜ਼ ਮਾਰੀ, ਆਵਾਜ਼ ਮਾਰ ਕੇ ਆਖਿਆ ਵੀ ਆ ਮੇਰੀ ਗੱਲ ਨੂੰ ਸੁਣ, ਕਿਉਂਕਿ ਹੁਣ ਗੁਰੂ ਵੇਖੋ, ਗੁਰੂ ਬੇਅੰਤ ਹੈ ਤੇ ਜਦੋਂ ਪਰਮਾਤਮਾ ਦੇ ਨਾਲ ਜੋੜਦਾ ਪਿਆ ਤੇ ਦੁਨਿਆਵੀ ਰਿਸ਼ਤਿਆਂ ਨੂੰ ਵਿੱਚ ਰੱਖ ਕੇ ਨਾਲ ਜੋੜਦਾ ਪਿਆ। ਉਦਾਹਰਨਾਂ ਦੁਨਿਆਵੀ ਰਿਸ਼ਤੇ ਦੀਆਂ ਦਿੱਤੀਆਂ ਨੇ। ਜਿਵੇਂ ਸਤਿਗੁਰ ਦੀ ਬਾਣੀ ਚੋਂ ਆਪਾਂ ਪੜ੍ਹਦੇ ਹਾਂ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਉੱਥੇ ਯਾਰ ਸ਼ਬਦ ਵਰਤਿਆ ਸਤਿਗੁਰ ਨੇ ਵੀ ਮਾਲਕ ਜੀ, ਤੇਰੇ ਦਰ ਤੇ ਇੱਕ ਬੇਨਤੀ ਹੈ, ਮੇਰੀ ਫਰਿਆਦ ਨੂੰ ਸੁਣ। ਇਸੇ ਤਰ੍ਹਾਂ ਸਤਿਗੁਰਾਂ ਨੇ ਆਵਾਜ਼ ਮਾਰੀ, ਅਸੁਨ ਪ੍ਰੇਮ ਉਮਾਹੜਾ। ਇਹ ਮਹੀਨੇ ਦੇ ਵਿੱਚ ਕੀ ਹੁੰਦਾ ਵੀ ਅੰਦਰ ਪ੍ਰੇਮ ਉਛਾਲੇ ਪਿਆ ਮਾਰਦਾ ਹੈ। ਕਿਉ ਮਿਲੀਐ ਹਰਿ ਜਾਇ, ਵੀ ਹੁਣ ਮਿਲਿਆ ਕਿਵੇਂ ਜਾਵੇ। ਜਦੋਂ ਪ੍ਰੇਮ ਕਿਸੇ ਦੇ ਪਰਥਾਏ ਪੈਦਾ ਹੋਵੇਗਾ, ਫਿਰ ਅੰਦਰ ਤਾਂਘ ਵੀ ਪੈਦਾ ਹੁੰਦੀ ਹੈ ਵੀ ਮਿਲਾਂ। ਜਿਹਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਖਿਆ ਵੀ ਮਿਲਣ ਦੀ ਤਾਂਘ ਹੈ, ਵੀ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਆਪਾਂ ਹੁਣ ਬਚਨ ਨਹੀਂ ਪੜ੍ਹਿਆ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਵੀ ਕਿਹੜੀ ਚੀਜ਼ ਮਹਾਰਾਜ ਮੈਂ ਤੇਰੇ ਅੱਗੇ ਮੱਥਾ ਟੇਕਾਂ, ਨਮਸਕਾਰ ਕਰਾਂ, ਵੀ ਜਿਹਦੇ ਨਾਲ ਮੈਨੂੰ ਤੇਰਾ ਦਰਬਾਰ ਦਿਸ ਪਵੇ, ਮੈਨੂੰ ਤੇਰਾ ਘਰ ਨਜ਼ਰ ਆ ਜਾਵੇ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਇਹੋ ਜਿਹੀ ਕਿਹੜੀ ਮੈਂ ਰਸਨਾ ਤੋਂ ਅਰਦਾਸ ਕਰਾਂ, ਆਪਣੇ ਬਚਨ ਬੋਲਾਂ, ਜਿਨ੍ਹਾਂ ਬਚਨਾਂ ਨੂੰ ਤੂੰ ਸੁਣੇ ਤੇ ਸੁਣਨ ਦੇ ਨਾਲ ਤੇਰੀ ਮੇਰੇ ਨਾਲ ਮੁਹੱਬਤ ਬਣ ਜੇ, ਕਿਉਂਕਿ ਅਸੀਂ ਤੇ ਮੁਹੱਬਤ ਕਰਦੇ ਪਏ ਹਾਂ, ਅੱਗੋਂ ਮਾਲਕ ਦੀ ਵੀ ਮੁਹੱਬਤ ਸਾਨੂੰ ਆਵੇਗੀ ਨਾ। ਤੇ ਫਿਰ ਮਹਾਰਾਜ ਨੇ ਦੱਸਿਆ, ਕਹਿਣ ਲੱਗੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਹਿੰਦੇ ਭਲਿਆ, ਅੰਮ੍ਰਿਤ ਵੇਲੇ ਦੀ, ਪ੍ਰਭਾਤ ਦੀ ਸੰਭਾਲ ਕਰਿਆ ਕਰ।
ਜਦੋਂ ਸੱਚੇ ਦੇ ਨਾਮ ਨਾਲ ਜੁੜੇਗਾ ਨਾ, ਮਾਲਕ ਦੀਆਂ ਵਡਿਆਈਆਂ ਨੂੰ, ਉਹਦੀਆਂ ਬਜ਼ੁਰਗੀਆਂ ਨੂੰ, ਉਹਦੀਆਂ ਬਖਸ਼ਿਸ਼ਾਂ ਦਾ ਜਦੋਂ ਤੂੰ ਧਿਆਨ ਧਰੇਗਾ, ਫਿਰ ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਇਹ ਤੇ ਕੱਪੜੇ ਦਾ ਅਰਥ ਹੈ ਵੀ ਇਹ ਮਨੁੱਖਾ ਜਨਮ, ਇਹ ਮਨੁੱਖਾ ਜਨਮ ਮਾਲਕ ਦੇ ਕਰਮਾਂ ਦੇ ਨਾਲ ਕਿਰਪਾ ਦੇ ਸਦਕਾ ਮਿਲਿਆ ਤੇ ਮੁਕਤੀ ਦਾ ਦਰਵਾਜ਼ਾ ਵੀ ਉਹਦੀ ਬਖਸ਼ਿਸ਼ ਦੇ ਨਾਲ ਮਿਲਣਾ ਹੈ। ਕਰਮਾਂ ਦੇ ਨਾਲ ਇਹ ਮਨੁੱਖਾ ਜਨਮ ਮਿਲਿਆ ਤੇ ਬਖਸ਼ਿਸ਼ ਦੇ ਨਾਲ ਮੁਕਤੀ ਦਾ ਦਰਵਾਜ਼ਾ ਮਿਲਣਾ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ, ਵੀ ਸਭ ਕੁਝ ਉਹ ਪਰਮਾਤਮਾ ਆਪ ਕਰਦਾ ਪਿਆ। ਜਿਵੇਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਖਿਆ, ਕਿਉ ਮਿਲੀਐ ਹਰਿ ਜਾਏ, ਵੀ ਹੁਣ ਮੈਂ ਕਿਵੇਂ ਮਿਲਾਂ, ਕੋਈ ਤਰੀਕਾ ਦੱਸੋ ਮਹਾਰਾਜ। ਫਿਰ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ। ਹੁਣ ਅੰਦਰ ਪਿਆਸ ਵੀ ਹੈ ਤੇ ਜਿੰਨੇ ਸਮੇਂ ਤੱਕ ਪਿਆਸ ਜਾਂ ਭੁੱਖ ਨਾ ਪੈਦਾ ਹੋਵੇ, ਓਨੇ ਸਮੇਂ ਤੱਕ ਕੋਈ ਵੀ ਚੀਜ਼ ਉਹਦੀ ਵੈਲਿਊ ਨਹੀਂ ਪਤਾ ਲੱਗਦੀ। ਇੱਕ ਹੋਰ ਬੇਨਤੀ ਕਰਾਂ, ਤਨ ਦੀ ਭੁੱਖ, ਤਨ ਦੀ ਪਿਆਸ ਸਾਨੂੰ ਪੈਦਾ ਨਹੀਂ ਕਰਨੀ ਪੈਂਦੀ, ਆਪਣੇ ਆਪ ਪੈਦਾ ਹੋ ਜਾਏਗੀ। ਪਰ ਮਨ ਦੀ ਜਿਹੜੀ ਭੁੱਖ ਹੈ, ਮਨ ਦੀ ਪਿਆਸ ਹੈ, ਨਾਮ ਦੀ ਭੁੱਖ ਹੈ, ਇਹ ਸਾਨੂੰ ਪੈਦਾ ਕਰਨੀ ਪਵੇਗੀ। ਨਾ ਪੈਦਾ ਕਰੋਗੇ ਤਾਂ ਭਾਵੇਂ ਸਾਰੀ ਜ਼ਿੰਦਗੀ ਲੰਘਾ ਦਿਓ, ਫਿਰ ਵੀ ਭੁੱਖ ਨਹੀਂ ਪੈਦਾ ਹੁੰਦੀ। ਹੁਣ ਇੱਥੇ ਸ਼ਬਦ ਵਰਤਿਆ ਮਨ ਤਨ ਪਿਆਸ। ਇਹ ਮਨ ਦੇ ਵਿੱਚ ਵੀ ਪਿਆਸ ਹੈ ਤੇ ਤਨ ਦੇ ਵਿੱਚ ਵੀ ਪਿਆਸ ਲੱਗੀ ਹੈ। ਕਿਹਦੀ? ਦਰਸ਼ਨ ਘਣੀ। ਹੁਣ ਦਰਸ਼ਨਾਂ ਦੀ, ਜਿੱਥੇ ਪਿਆਰ ਹੋਵੇਗਾ ਉੱਥੇ ਜੀ ਇਹ ਕਰੇਗਾ ਵੀ ਮੇਰੇ ਸਾਹਮਣੇ ਮੇਰਾ ਪਿਆਰਾ ਬੈਠਾ ਰਵੇ। ਧੰਨ ਗੁਰੂ ਰਾਮਦਾਸ ਜੀ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਕੋਈ ਜਨ ਹਰ ਸਿਉ ਦੇਵੈ ਜੋਰ। ਫਿਰ ਬੇਨਤੀ ਹੈ ਨਾ ਵੀ ਇੱਕ ਫਰਿਆਦ ਹੈ ਵੀ ਦੂਸਰਿਆਂ ਦੇ ਅੱਗੇ ਫਰਿਆਦੀ ਹੋ ਕੇ ਬੇਨਤੀ ਕਰਦੇ ਪਏ ਨੇ ਵੀ ਮੇਰੇ ਅੰਦਰ ਪਿਆਸ ਹੈ, ਦਰਸ਼ਨਾਂ ਦੀ ਘਣੀ ਲੱਗੀ ਹੈ। ਕੋਈ ਆਣ ਮਿਲਾਵੈ ਮਾਏ, ਮਹਾਰਾਜ ਕਿਰਪਾ ਕਰ, ਕੋਈ ਆ ਕੇ ਮੈਨੂੰ ਮਿਲਾਵੇ। ਤੇ ਜਦੋਂ ਤਾਂਘ ਪੈਦਾ ਹੋਵੇ ਫਿਰ ਬੰਦਾ ਰਸਤਾ ਲੱਭਦਾ ਵੀ ਕਿਹਨੂੰ ਮੈਂ ਆਪਣਾ ਸਾਥੀ ਬਣਾਵਾਂ, ਕਿਹਨੂੰ ਮੈਂ ਵਿੱਚ ਵਿਚੋਲਾ ਪਾਵਾਂ, ਕਿਹੜਾ ਰਿਸ਼ਤਾ ਹੈ, ਇਸ ਰਿਸ਼ਤੇ ਨੂੰ ਸਿਰੇ ਨਿਭਾਵਾਂ, ਸਿਰੇ ਚਾੜ੍ਹਾਂ। ਪਰ ਸਤਿਗੁਰ ਨੇ ਫਿਰ ਦੱਸਿਆ ਵੀ ਹੁਣ ਸਹਾਈ ਪਤਾ ਕੌਣ ਬਣਦੇ? ਕਹਿੰਦੇ ਸੰਤ ਸਹਾਈ ਪ੍ਰੇਮ ਕੇ। ਜੇ ਅੰਦਰ ਪ੍ਰੇਮ ਪੈਦਾ ਹੋਇਆ ਨਾ ਤੇ ਮਿਲਣ ਦੀ ਤਾਂਘ ਪੈਦਾ ਹੈ, ਅੰਦਰ ਦਰਸ਼ਨਾਂ ਦੀ ਤਾਂਘ ਹੈ, ਉਹਦੇ ਵਿੱਚ ਜੇਕਰ ਕੋਈ ਵਿਚੋਲਾ ਬਣ ਸਕਦਾ ਹੈ, ਉਹ ਰੱਬ ਦੇ ਪਿਆਰੇ ਬਣ ਸਕਦੇ ਨੇ, ਰੱਬ ਦੇ ਸੰਤ ਬਣ ਸਕਦੇ ਨੇ।
ਹਉ ਤਿਨ ਕੈ ਲਾਗਾ ਪਾਏ, ਕਹਿੰਦੇ ਉਹਦੇ ਪੈਰਾਂ ਦੇ ਵਿੱਚ ਪੈ ਜਾ, ਉਹਦੇ ਪੈਰਾਂ ਦੇ ਵਿੱਚ ਜਾ ਕੇ ਜੁੜ ਜਾ, ਚਰਨਾਂ ਦੇ ਨਾਲ ਜੁੜ ਜਾ। ਕਿਉਂ ਪਤਾ ਲੱਗ ਗਿਆ, ਬਿਨ ਪ੍ਰਭ ਕਿਉ ਸੁਖ ਪਾਈਐ, ਵੀ ਮਾਲਕ ਦੇ ਨਾਮ ਤੋਂ ਬਿਨਾਂ, ਮਾਲਕ ਦੇ ਸਿਮਰਨ ਤੋਂ ਬਿਨਾਂ ਸੁੱਖ ਕਿਤੇ ਵੀ ਨਹੀਂ। ਦੂਜੀ ਨਾਹੀ ਜਾਈ, ਵੀ ਜਿੱਥੇ ਮਰਜ਼ੀ ਤੁਰ ਜਾਓ, ਕਿਉਂਕਿ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਈ। ਕਿ ਮਾਲਕ ਦੇ ਨਾਮ ਤੋਂ ਬਿਨਾਂ ਤੇ ਸੁੱਖ ਹੈ ਹੀ ਨਹੀਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਵੀ ਜਿਹੜਾ ਮਾਲਕ ਸਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਹੈ, ਇੱਕ ਦੇ ਕੋਲੋਂ ਮੰਗਾਂਗੇ ਤੇ ਮਨ ਚਿੰਦਿਆ ਫਲ ਪਾ ਲਾਂਗੇ, ਜੇ ਦੂਜੇ ਪਾਸੇ ਜਾਵਾਂਗੇ ਤੇ ਕੁਝ ਵੀ ਨਹੀਂ ਮਿਲਣਾ। ਤੇ ਮਹਾਰਾਜ ਜੀ ਕਹਿੰਦੇ, ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਈ। ਮਹਾਰਾਜ ਸੱਚੇ ਪਾਤਸ਼ਾਹ ਜੀ, ਮਾਲਕ ਦੇ ਨਾਮ ਤੋਂ ਬਿਨਾਂ ਤੇ ਸੁੱਖ ਹੈ ਹੀ ਨਹੀਂ, ਤੇ ਦੂਜਾ ਦੱਸੋ ਮੈਂ ਕਿੱਥੇ ਜਾਵਾਂ? ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਹੁਣ ਜਿਹਨੂੰ ਇਸ ਗੱਲ ਦੀ ਸਮਝ ਲੱਗ ਗਈ, ਉਹਨੇ ਪ੍ਰੇਮ ਦੇ ਸਵਾਦ ਨੂੰ ਚੱਖਿਆ। ਤੇ ਪ੍ਰੇਮ ਦੀ ਖੇਡ ਬੜੀ ਪਿਆਰੀ ਹੈ। ਮਾਲਕ ਨੇ ਦੱਸਿਆ ਨਾ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਦਿਵਸ ਹੈ। ਭੱਟ ਸਾਹਿਬਾਨਾਂ ਨੇ ਜਦੋਂ ਸੱਚੇ ਪਾਤਸ਼ਾਹ ਦੀ ਬਾਤ ਕੀਤੀ ਤੇ ਉਹਨਾਂ ਕਿਹਾ, ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਵੀ ਨਾਨਕ ਦੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਾਲਕ ਦੇ ਨਾਲ ਬਣੀ ਪਤਾ ਕਿਵੇਂ? ਅੰਦਰ ਪ੍ਰੇਮ ਦੀ ਲਿਵ ਲੱਗ ਗਈ ਸੀ। ਤੇ ਪ੍ਰੇਮ ਇਹੋ ਜਿਹਾ ਵੀ ਜਿਹੜਾ ਪ੍ਰੇਮ ਕਦੇ ਵੀ ਟੁੱਟਦਾ ਨਹੀਂ ਸੀ, ਕਦੇ ਵੀ ਖਤਮ ਨਹੀਂ ਹੋਣ ਵਾਲਾ। ਇੱਕ ਹੋਰ ਮੈਂ ਬੇਨਤੀ ਕਰਾਂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋਤੀ ਜੋਤ ਦੇ ਸਮੇਂ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜਿਸ ਵਕਤ ਜੋਤੀ ਜੋਤ ਸਮਾਏ ਸਨ ਨਾ, ਤੇ ਜਿਸ ਚਾਦਰ ਨਾਲ ਉਹਨਾਂ ਨੇ ਆਪਣੇ ਤਨ ਨੂੰ ਢੱਕਿਆ ਸੀ, ਉਹ ਇਕੱਲੀ ਚਾਦਰ ਹੀ ਉੱਥੋਂ ਮਿਲੀ ਸੀ, ਤਨ ਉੱਥੋਂ ਨਹੀਂ ਸੀ ਮਿਲਿਆ ਹੈਗਾ। ਪ੍ਰੇਮ ਦੀ ਖੇਡ ਵੇਖੋ, ਪ੍ਰੇਮ ਇੱਕ ਇਹੋ ਜਿਹੀ ਚੀਜ਼ ਹੈ ਵੀ ਕਿਤੇ ਵੀ ਤਨ ਦੇ ਸਮੇਤ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਖੰਡ ਨੂੰ ਚਲੇ ਗਏ ਸਨ, ਪ੍ਰਭੂ ਪਿਆਨਾ ਕਰਕੇ। ਤੇ ਪ੍ਰੇਮ ਵੇਖੋ ਕਿਹੋ ਜਿਹਾ ਪੈਦਾ ਦੁਨੀਆ ਦੇ ਵਿੱਚ ਕਰ ਦਿੱਤਾ। ਇਤਿਹਾਸ ਜ਼ਿਕਰ ਇਹ ਕਰਦਾ ਵੀ ਉੱਥੇ ਮੁਸਲਮਾਨ ਵੀਰ ਵੀ ਖਲੋਤੇ ਨੇ, ਹਿੰਦੂ ਵੀਰ ਵੀ ਖਲੋਤੇ ਨੇ, ਸਭ ਉੱਥੇ ਖਲੋਤੇ ਨੇ। ਹੁਣ ਆਪਸ ਦੇ ਵਿੱਚ ਝਗੜਾ ਪਤਾ ਕਿਸ ਗੱਲ ਦਾ ਹੋਇਆ? ਝਗੜਾ ਇਸ ਗੱਲ ਦਾ ਹੋਇਆ ਵੀ ਅਸੀਂ ਇਸ ਚਾਦਰ ਦਾ ਸਸਕਾਰ ਕਰਾਂਗੇ ਤੇ ਮੁਸਲਮਾਨ ਵੀਰ ਕਹਿੰਦੇ ਵੀ ਅਸੀਂ ਇਸ ਚਾਦਰ ਨੂੰ ਦਫਨਾਣਾ ਹੈ, ਕਿਉਂਕਿ ਉਹਦੇ ਵਿੱਚ ਦਫਨਾਇਆ ਜਾਂਦਾ ਹੈ ਤੇ ਇਹਨਾਂ ਸਸਕਾਰ ਕੀਤਾ ਜਾਂਦਾ ਹੈ।
ਕਿਉਂ? ਅੰਦਰ ਪ੍ਰੇਮ ਸੀ, ਗੁਰੂ ਨੇ ਪ੍ਰੇਮ ਪੈਦਾ ਕੀਤਾ। ਪ੍ਰੇਮ ਕੀ? ਸਾਰਿਆਂ ਨੂੰ ਬਰਾਬਰ ਲੈ ਕੇ ਚੱਲੇ ਸਨ। ਕਿਸੇ ਦਾ ਮਜ਼ਹਬ, ਕਿਸੇ ਦਾ ਧਰਮ ਮਹਾਰਾਜ ਨੇ ਨਹੀਂ ਬਦਲਿਆ, ਕਿਸੇ ਨੂੰ ਨਹੀਂ, ਉਹਦਾ ਨਾਮ ਨਹੀਂ ਬਦਲਿਆ। ਜੇ ਭਾਈ ਸੱਜਣ ਸੀ ਤੇ ਉਹਨੂੰ ਭਾਈ ਸੱਜਣ ਹੀ ਰਹਿਣ ਦਿੱਤਾ, ਕੋਡਾ ਸੀ ਤੇ ਉਹਨੂੰ ਭਾਈ ਕੋਡਾ ਹੀ ਰਹਿਣ ਦਿੱਤਾ, ਉਹਦਾ ਨਾਮ ਨਹੀਂ ਬਦਲਿਆ ਮਹਾਰਾਜ ਨੇ, ਉਹਦੀ ਕਾਸਟ ਨਹੀਂ ਬਦਲੀ। ਜੇ ਜੀਵਨ ਦਾਸ ਦੇ ਨਾਲ ਵਿਚਾਰ ਹੁੰਦੀ ਹੈ ਤਾਂ ਜੀਵਨ ਦਾਸ ਹੀ ਹੈ। ਭਾਵ ਜਿੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਨੇ, ਉਹਨਾਂ ਨੂੰ ਉਹਨਾਂ ਦੀ ਪਰਿਭਾਸ਼ਾ ਦੇ ਵਿੱਚ ਉਹਨਾਂ ਦੇ ਧਰਮ ਦੇ ਨਾਲ ਹੀ ਜੋੜਿਆ। ਕਿਹਾ ਵੀ ਅੰਦਰ ਪ੍ਰੇਮ ਦੀ ਭਾਵਨਾ ਪੈਦਾ ਕਰ ਲਓ। ਜਦੋਂ ਪ੍ਰੇਮ ਦੀ ਭਾਵਨਾ ਪੈਦਾ ਹੋਵੇਗੀ, ਫਿਰ ਇਹ ਜ਼ਾਤਾਂ ਪਾਤਾਂ, ਕੁੱਲ, ਭੇਦ ਭਾਵ, ਇਹ ਵਰਨ ਵੰਡ, ਇਹ ਸਭ ਚੀਜ਼ਾਂ ਖਤਮ ਹੋ ਕੇ ਫਿਰ ਇੱਕੋ ਨਜ਼ਰ ਆਵੇਗਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿਉਂ? ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਹੁਣ ਜਿਨ੍ਹਾਂ ਨੇ ਪ੍ਰੇਮ ਦਾ ਰਸ ਚੱਖਿਆ ਨਾ, ਅਸਲ ਦੇ ਵਿੱਚ ਤ੍ਰਿਪਤੀ ਉਹਨਾਂ ਨੂੰ ਮਿਲੀ ਹੈ, ਨਹੀਂ ਤੇ ਇਨਸਾਨ ਸਾਰੀ ਜ਼ਿੰਦਗੀ ਭਟਕਦਾ ਰਹਿੰਦਾ ਹੈ। ਮਨ ਤੇ ਕਦੇ ਵੀ ਸ਼ਾਂਤ ਨਹੀਂ ਹੁੰਦਾ, ਮਨ ਤੇ ਕਦੇ ਵੀ ਰੱਜਦਾ ਨਹੀਂ। ਇਹ ਤੇ ਜਿੱਦਣ ਸ਼ਮਸ਼ਾਨ ਨੂੰ ਵੀ ਜਾਂਦਾ ਹੈ ਨਾ, ਉਦਣ ਵੀ ਮਨ ਦੇ ਵਿੱਚ ਲਾਲਸਾ ਲੈ ਕੇ ਲਗਾ ਫਿਰਦਾ ਹੁੰਦਾ ਵੀ ਮੈਨੂੰ ਸਭ ਤੋਂ ਉੱਚਾ ਚੁੱਕ ਕੇ ਲੈ ਕੇ ਜਾਣ। ਤੇ ਸੱਚ ਜਾਣਿਓ, ਸੱਚੀ ਚੁੱਕ ਕੇ ਉੱਚਾ ਲੈ ਕੇ ਜਾਂਦੇ। ਜਦੋਂ ਪ੍ਰਾਣੀ ਚਾਰ ਮੋਢਿਆਂ ਤੇ ਰੱਖਦੇ ਨਾ, ਤੇ ਸਾਰੇ ਲੋਕ ਥੱਲੇ ਹੁੰਦੇ ਨੇ, ਉਹ ਸਭ ਤੋਂ ਉੱਚਾ ਹੁੰਦਾ ਹੈ। ਸਾਰੀ ਜ਼ਿੰਦਗੀ ਲਾਲਸਾ ਰਹਿੰਦੀ ਹੈ ਚੰਗੇ ਕੱਪੜੇ ਪਾਵਾਂ, ਤੇ ਜਿੱਦਣ ਲੈ ਕੇ ਜਾਂਦੇ ਉਦਣ ਨਵਾਂ ਕੱਪੜਾ, ਚੰਗਾ ਕੱਪੜਾ ਪਾਇਆ ਜਾਂਦਾ ਹੈ। ਮੇਰਾ ਆਪਣਾ ਘਰ ਹੋਵੇ, ਦੁਨੀਆ ਤੇ ਭਾਵੇਂ ਘਰ ਨਾ ਬਣੇ, ਪਰ ਜਿੱਦਣ ਸੰਸਕਾਰ ਕੀਤਾ ਜਾਂਦਾ, ਉਹ ਉਸ ਘਰ ਦੇ ਵਿੱਚ ਟਿਕ ਜਾਂਦਾ ਜਿਸ ਘਰ ਤੋਂ ਕਦੇ ਉਹਨੇ ਵਾਪਸ ਆਉਣਾ ਹੀ ਨਹੀਂ ਹੈ। ਦੁਨੀਆ ਦੇ ਵਿੱਚੋਂ ਮਨ ਦੀ ਭੁੱਖ ਕਦੇ ਨਹੀਂ, ਤ੍ਰਿਪਤ ਉਹ ਹੋਏ ਵੀ ਜਿਨ੍ਹਾਂ ਨੇ ਨਾਮ ਦਾ ਰਸ ਚੱਖਿਆ। ਭੁੱਖਾਂ ਉਹਨਾਂ ਦੀਆਂ ਮਿਟ ਗਈਆਂ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਨਾਮ ਦੇ ਨਾਲ ਹੀ ਭੁੱਖ ਮਿਟਣੀ ਆ, ਹੋਰ ਕਿਸੇ ਨਾਲ ਭੁੱਖ ਨਹੀਂ ਮਿਟਣੀ। ਮਹਾਰਾਜ ਜੀ ਕਹਿੰਦੇ ਵੀ ਜਿਨ੍ਹਾਂ ਨੇ ਹੁਣ ਪ੍ਰੇਮ ਦਾ ਸਵਾਦ ਚੱਖਿਆ, ਰਸ ਚੱਖ ਲਿਆ, ਸੇ ਤ੍ਰਿਪਤ ਰਹੇ ਅਘਾਏ, ਆਪ ਤਿਆਗ ਬੇਨਤੀ ਕਰੈ। ਹੁਣ ਪ੍ਰੇਮ ਦੇ ਵਿੱਚ ਭਿੱਜਾ ਹੋਇਆ ਇਨਸਾਨ ਦੂਸਰੇ ਦੇ ਕੋਲੋਂ ਮੰਗ ਨਹੀਂ ਕਰਦਾ, ਆਪਣਾ ਆਪ ਤਿਆਗਣ ਲਈ ਤਿਆਰ ਹੋ ਜਾਂਦਾ। ਉਹ ਚਾਹੁੰਦਾ ਨਹੀਂ ਵੀ ਦੂਸਰਾ ਪਿਆਰ ਕਰਦਾ ਪਿਆ ਕਿ ਪ੍ਰੇਮ ਕਰਦਾ ਪਿਆ ਕਿ ਨਹੀਂ ਕਰਦਾ ਪਿਆ।
ਹੁਣ ਪਤੰਗੇ ਦਾ ਭਾਵੇਂ ਅੱਗ ਦੇ ਨਾਲ, ਭਾਂਬੜ ਦੇ ਨਾਲ, ਲਾਈਟ ਦੇ ਨਾਲ ਜਿਹੜਾ ਪਿਆਰ ਹੈ, ਤੇ ਲਾਈਟ ਦਾ ਪਤੰਗੇ ਨਾਲ ਥੋੜ੍ਹਾ ਹੈ। ਪਤੰਗਾ ਲਾਈਟ ਦੇ ਨੇੜੇ ਆਵੇਗਾ, ਲਾਈਟ ਨੇ ਸਾੜ ਕੇ ਰੱਖ ਦੇਣਾ। ਇਸੇ ਤਰ੍ਹਾਂ ਰੱਬ ਦੇ ਜਿਹੜੇ ਪਿਆਰੇ ਹੁੰਦੇ ਨੇ ਨਾ, ਮੁਰੀਦਾਂ ਦੀ ਪਿਆਰ ਹੁੰਦਾ ਹੈ, ਜਿਹੜਾ ਪ੍ਰੀਤ ਹੁੰਦੀ ਹੈ, ਉਹਨਾਂ ਦੀ ਪ੍ਰੀਤ ਆਪਣੇ ਵੱਲੋਂ ਹੁੰਦੀ ਹੈ, ਮੰਗਦੇ ਕੁਝ ਨਹੀਂ। ਉਹ ਕਹਿੰਦੇ ਵੀ ਆਪਣਾ ਆਪ ਅਸੀਂ ਤਿਆਗ ਦਾਂਗੇ। ਤੇ ਇਹੀ ਗੱਲ ਆਖੀ, ਕਹਿੰਦੇ ਆਪ ਤਿਆਗ ਬੇਨਤੀ ਕਰੈ, ਆਪ ਤਿਆਗੀ। ਅੱਸੂ ਦੇ ਮਹੀਨੇ ਦੇ ਵਿੱਚ ਕਰਨਾ ਕੀ ਹੈ? ਜੇ ਪ੍ਰੇਮ ਪਾ ਰਿਹਾ ਨਾ, ਪ੍ਰੇਮ ਦੀ ਭਾਵਨਾ ਪੈਦਾ ਹੋਈ ਹੈ, ਭੁੱਖ ਪੈਦਾ ਹੋਈ ਹੈ, ਤੇ ਪ੍ਰੇਮ ਦੇ ਵਿੱਚ ਇਸੇ ਗੱਲ ਦਾ ਚੇਤਾ ਰੱਖੀਂ, ਤੈਨੂੰ ਆਪਣਾ ਆਪ ਤਿਆਗਣਾ ਵੀ ਪੈਣਾ ਹੈ। ਲੇਹੁ ਪ੍ਰਭੂ ਲੜ ਲਾਏ, ਤੇ ਜਦੋਂ ਤੂੰ ਆਪਣਾ ਆਪ ਤਿਆਗੇਂਗਾ ਨਾ, ਫਿਰ ਮਾਲਕ ਪ੍ਰਮਾਤਮਾ ਤੈਨੂੰ ਆਪਣੇ ਲੜ ਨਾਲ ਲਾ ਲੇਗਾ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ। ਜਿਹਨੂੰ ਮਾਲਕ ਨੇ, ਪਰਮਾਤਮਾ ਨੇ ਆਪਣੇ ਨਾਲ ਜੋੜ ਲਿਆ, ਉਹ ਫਿਰ ਕਦੇ ਵੀ ਵਿਛੜਦੇ ਨਹੀਂ। ਵਿਛੋੜਾ ਉਹਨਾਂ ਦਾ ਹੁੰਦਾ ਵੀ ਜਿਹੜੇ ਰੱਬ ਤੋਂ ਦੂਰ ਚਲੇ ਗਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਈ। ਮਹਾਰਾਜ ਜੀ ਕਹਿੰਦੇ ਕਿ ਮਾਲਕ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਇਸ ਦੁਨੀਆ ਤੇ ਦੂਜਾ ਹੈ ਹੀ ਨਹੀਂ। ਇਸੇ ਲਈ ਹੇ ਨਾਨਕ, ਜੇ ਸ਼ਰਨ ਪੈਣਾ ਤੇ ਹਰੀ ਦੀ ਸ਼ਰਨ ਪੈ। ਤੇ ਜਿਨ੍ਹਾਂ ਨੇ ਹਰੀ ਦੀ ਸ਼ਰਨ ਤੱਕੀ ਹੈ, ਇੱਕ ਦਾ ਆਸਰਾ ਤੱਕਿਆ, ਇੱਕ ਦੇ ਨਾਲ ਪਿਆਰ ਪਾਇਆ, ਫਿਰ ਮਹਾਰਾਜ ਕਹਿੰਦੇ ਅੱਸੂ ਸੁਖੀ ਵਸੰਦੀਆ। ਉਹਨਾਂ ਲਈ ਆਹ ਮਹੀਨਾ ਜਿਹੜਾ ਹੈ ਨਾ, ਇਹ ਮਹੀਨਾ ਸੁੱਖਾਂ ਵਾਲਾ ਬਣ ਜਾਂਦਾ ਹੈ। ਕਿਉਂ? ਜਿਨ੍ਹਾਂ ਮਿਆ ਹਰਿ ਰਾਇ, ਜਿਹਦੇ ਤੇ ਮਾਲਕ ਨੇ ਕਿਰਪਾ ਕਰ ਦਿੱਤੀ। ਤੇ ਮਾਲਕ ਕਿਰਪਾ ਤਾਂ ਕਰਦਾ ਹੈ ਜਦੋਂ ਸ਼ੁਰੂਆਤ ਅਸੀਂ ਕਰਾਂਗੇ, ਸਾਡੇ ਅੰਦਰੋਂ ਪ੍ਰੇਮ ਦੀ ਭਾਵਨਾ ਪੈਦਾ ਹੋਵੇਗੀ। ਮਹਾਰਾਜ ਦੇ ਅੱਗੇ ਇਹ ਅਰਦਾਸ ਕਰਕੇ ਜਾਈਏ, ਮਹਾਰਾਜ ਸੱਚੇ ਪਾਤਸ਼ਾਹ, ਅੱਜ ਅੱਸੂ ਮਹੀਨੇ ਦੀ ਆਰੰਭਤਾ ਹੋਈ ਹੈ, ਕਿਰਪਾ ਕਰੋ ਸਾਡੇ ਅੰਦਰ ਵੀ ਇਹ ਪ੍ਰੇਮ ਦੀ ਦਾਤ, ਇਹ ਨਾਮ ਦੀ ਦਾਤ, ਇਹ ਸਿਮਰਨ ਦੀ ਦਾਤ ਪੈਦਾ ਹੋ ਜਾਵੇ, ਜਿਹਦੇ ਨਾਲ ਅਸੀਂ ਤੇਰੇ ਦਰ ਤੇ ਪ੍ਰਵਾਨ ਹੋ ਸਕੀਏ। ਸਤਿਗੁਰੂ ਧੰਨ ਗੁਰੂ